ਅੱਜ ਅਸੀਂ ਜੰਡਿਆਲਾ ਗੁਰੂ ਬਲਾਕ ਤੇ ਜਿਹੜਾ ਬਾਬਾ ਬਕਾਲਾ ਸਾਹਿਬ ਬਲਾਕ ਦੇ ਵਿੱਚ ਰਈਆ ਬਲਾਕ ਦੇ ਜਿਹੜੇ ਦਿਵਿਆਂਗ ਨੇ, ਉਹਨਾਂ ਨੂੰ ਅਲਿਮਕੋ ਦੁਆਰਾ ਨਾ ਅਸੀਂ ਇੱਕ ਅਸੈਸਮੈਂਟ ਕਰਵਾਈ ਸੀਗੀ ਅਕਤੂਬਰ 2023 ਦੇ ਵਿੱਚ। ਸੋ ਜਿੰਨੇ ਵੀ ਸਾਡੇ ਕੋਲ ਲੋੜਵੰਦ ਲੋਕ ਪਹੁੰਚੇ ਸੀਗੇ, ਉਹਨਾਂ ਦੀ ਹੈਲਥ ਡਿਪਾਰਟਮੈਂਟ ਦੁਆਰਾ ਅਸੈਸਮੈਂਟ ਕਰਵਾ ਕੇ ਸੋ ਅੱਜ ਉਹਨਾਂ ਨੂੰ ਟਰਾਈਸਾਈਕਲ ਜਿਹੜੇ ਕਿ ਬੈਟਰੀ ਵਾਲੇ ਨੇ ਸਮੇਤ ਹੈਲਮਟ ਤੇ ਕੁਝ ਹੋਰ ਜਿਹੜੇ ਅੰਗਹੀਣ ਨੇ, ਉਹਨਾਂ ਨੂੰ ਵੀ ਅਸੀਂ ਜਿਹੜੇ ਆਰਜ਼ੀ ਟੈਂਪਰ ਜਿਹੜੇ ਹੁੰਦੇ ਨੇ ਬਣਾਵਟੀ ਅੰਗ, ਉਹ ਵੀ ਮੁਹੱਈਆ ਕਰਵਾਏ ਨੇ। ਨਾਲ ਜੇ ਕੋਈ ਹੀਅਰਿੰਗ ਦਾ ਸੀਗਾ, ਹੀਅਰਿੰਗ ਏਡ, ਕੰਨਾਂ ਦੀਆਂ ਮਸ਼ੀਨਾਂ ਜਿਹੜੇ ਨਹੀਂ ਸੁਣ ਸਕਦੇ ਸੀਗੇ, ਉਹਨਾਂ ਵਾਸਤੇ ਉਹਨਾਂ ਨੂੰ ਉਹ ਮੁਹੱਈਆ ਕਰਵਾਈਆਂ ਨੇ। ਲਗਭਗ 450 ਦੇ ਕਰੀਬ ਜਿਹੜੇ ਅੱਜ ਲੋੜਵੰਦ ਸੀਗੇ, ਉਹਨਾਂ ਨੂੰ ਇਹ ਟਰਾਈਸਾਈਕਲ ਤੇ ਬਾਕੀ ਸਾਜੋ ਸਮਾਨ ਜਿਹੜਾ ਉਹ ਦਿੱਤਾ ਗਿਆ। ਸੋ ਸਾਡੇ ਮਾਨਯੋਗ ਸਾਡੇ ਐਮਐਲਏ ਸਾਹਿਬ ਬਾਬਾ ਬਕਾਲਾ ਸਾਹਿਬ ਤੋਂ ਸਰਦਾਰ ਕੁਲਬੀਰ ਸਿੰਘ ਕੌਂਗ, ਕਿਉਂਕਿ ਰਈਆ ਬਲਾਕ ਜਿਹੜਾ ਹੈ ਇਹਨਾਂ ਦੇ ਬਾਬਾ ਬਕਾਲਾ ਸਾਹਿਬ ਹਲਕੇ ਦੇ ਵਿੱਚ ਆ, ਜੰਡਿਆਲਾ ਬਲਾਕ ਦੇ ਲੋਕ ਅਸੀਂ ਮਿਲਾ ਕੇ ਹੀ ਇਹ ਕਾਮਨ ਜਿਹੜਾ ਇਹ ਅੱਜ ਸਮਾਗਮ ਕਰਵਾਇਆ ਸੀਗਾ। ਸੋ ਸਾਡੇ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ, ਐਸਡੀਐਮ ਬਾਬਾ ਬਕਾਲਾ ਸਾਹਿਬ ਸਰਦਾਰ ਅਮਨਦੀਪ ਸਿੰਘ ਜੀ ਮੌਜੂਦ ਨੇ, ਸਾਡੇ ਡੀਐਸਐਸਓ ਸਾਹਿਬ ਨੇ, ਸੀਡੀਪੀਓ ਸਾਹਿਬ, ਸਾਰਾ ਸਮਾਜਿਕ ਸੁਰੱਖਿਆ ਵਿਭਾਗ ਜਿਹੜਾ ਹੈ ਉਹ ਆਇਆ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਹਮੇਸ਼ਾ ਹੀ ਹਰ ਥਾਂ ਬੜੇ ਕੋਆਪਰੇਟ ਕਰਦੇ ਨੇ, ਜਿੱਥੇ ਜਿੱਥੇ ਵੀ ਜ਼ਰੂਰਤ ਹੁੰਦੀ ਆ ਉਹ ਸਾਡੇ ਜਿਹੜੇ ਲੋਕ ਨੇ ਜ਼ਰੂਰਤਮੰਦ ਲੋਕ, ਉਹਨਾਂ ਦੀ ਸੇਵਾ ਕਰਦੇ ਨੇ, ਮਦਦ ਕਰਦੇ ਨੇ। ਸੋ ਅੱਜ ਮੈਂ ਜਿੰਨਿਆਂ ਨੂੰ ਵੀ ਟਰਾਈਸਾਈਕਲ ਦਿੱਤੇ ਗਏ ਨੇ ਲੋਕਾਂ ਨੂੰ, ਮੈਂ ਸਮਝਦਾ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਹੋਰ ਸੁਖਾਲੀ ਹੋਊਗੀ, ਕਿਉਂਕਿ ਆਉਣ ਜਾਣ ਦੇ ਸਮੇਂ ਇਹਨਾਂ ਨੂੰ ਕਾਫੀ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਨਾਲ ਦੇ ਨਾਲ ਮੈਂ ਇਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਆਪਾਂ ਬਕਾਇਦਾ, ਕਿਉਂਕਿ ਬੈਟਰੀ ਵਾਲੇ ਨੇ, ਇਹਨਾਂ ਦੇ ਵਿੱਚੋਂ ਇਹ ਹੈਲਮਟ ਵੀ ਜਿਹੜੇ ਨਾਲ ਦਿੱਤੇ ਗਏ ਨੇ, ਇਹ ਹੈਲਮਟ ਜ਼ਰੂਰ ਪਾਉਣ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਸੜਕਾਂ ਪੂਰੀ ਤਰ੍ਹਾਂ ਸੁਰੱਖਿਅਤ ਕਰਨੀਆਂ ਨੇ। ਅਸੀਂ ਆਪਣੇ ਜਿਹੜੇ ਆਉਣ ਜਾਣ ਵਾਲੇ ਸਾਡੇ ਲੋਕ ਨੇ ਸੜਕਾਂ ਦੇ ਉੱਤੇ ਜਾਣ ਵਾਲੇ, ਉਹਨਾਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਣਾ ਹੈ। ਇਸੇ ਕਰਕੇ ਹੀ ਐਸਐਸਐਫ ਦੀ ਸਥਾਪਨਾ ਵੀ ਜਿਹੜੀ ਆ ਉਹ ਕੀਤੀ ਗਈ ਆ। ਸੋ ਮੈਂ ਇਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਜਦੋਂ ਵੀ ਆਪਾਂ ਕਿਤੇ ਇਹ ਟਰਾਈਸਾਈਕਲ ਦੀ ਵਰਤੋਂ ਕਰਨੀ ਆ, ਅਸੀਂ ਹੈਲਮਟ ਜਿਹੜਾ ਆ ਉਹ ਜ਼ਰੂਰ ਪਹਿਨ ਕੇ ਕਰੀਏ। ਬਹੁਤ ਬਹੁਤ ਧੰਨਵਾਦ।